ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ ਪੰਚ ਪਦੇ। ਆਪਣਾ ਘਰ ਮੂਸਤ ਰਾਖ ਨ ਸਾਕਹਿ, ਕੀ ਪਰ ਘਰ ਜੋਹਨ ਲਾਗਾ। ਮਹੱਲਾ ਪਹਿਲਾ, ਪਹਿਲਾ ਨਹੀਂ ਕਹਿਣਾ, ਪਹਿਲਾ ਪੰਚ ਪਦੇ ਇਕੱਠਾ ਪੜ੍ਹਨਾ। ਜੋਹਨ ਜੱਜੇ ਤੇ ਹੋੜਾ ਹਾਹਾ ਪੂਰਾ ਪੜ੍ਹਨਾ, ਜੋਨ ਨਹੀਂ ਕਹਿਣਾ, ਘਰ ਜੋਨ ਲਾਗਾ, ਜੋਹਨ। ਘਰ ਦਰ ਰਾਖਹਿ ਜੇ ਰਸ ਚਾਖਹਿ, ਜੋ ਗੁਰਮੁਖ ਸੇਵਕ ਲਾਗਾ। ਰਾਖਹਿ ਚਾਖਹਿ, ਰਾਖੈ ਚਾਖੈ ਨਹੀਂ ਕਹਿਣਾ, ਹਾਹੇ ਦੀ ਸਿਹਾਰੀ ਬੋਲਣੀ ਹੈ ਜੀ। ਰਾਖਹਿ ਚਾਖਹਿ। ਮਨ ਰੇ ਸਮਝ ਕਵਨ ਮਤ ਲਾਗਾ, ਮਤ ਮੰਮੇ ਤੇ ਅਧਕ ਲਾਉਣੀ ਹੈ। ਨਾਮ ਵਿਸਾਰ ਅਨ ਰਸ ਲੋਭਾਨੇ, ਫਿਰ ਪਛੁਤਾਹਿ ਅਭਾਗਾ। ਰਹਾਉ। ਆਵਤ ਕਉ ਹਰਖ ਜਾਤ ਕਉ ਰੋਵਹਿ, ਇਹੋ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੁਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਉਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਤ੍ਰਿਪਤਾਗਾ, ਤਿਰਪਤਾਗਾ ਨਹੀਂ ਕਹਿਣਾ, ਤਿਰਪ ਨਹੀਂ ਕਹਿਣਾ, ਤ੍ਰਿਪ, ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਜਾ ਸਾਕਤ ਦੁਰਮਤ ਲਾਗਾ। ਮੋਹਿਤ, ਹਾਹੇ ਦੀ ਸਿਹਾਰੀ ਪੜ੍ਹਨੀ ਆ, ਮੋਹਿਤ ਨਹੀਂ ਕਹਿਣਾ, ਮੋਹਿਤ ਖੋਇਆ, ਖੋਇਆ ਨਹੀਂ ਕਹਿਣਾ, ਖੋਇਆ ਭਾਰਾ ਕਹਿਣਾ ਜੀ। ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮਹਿ ਦਿਓ ਸਮਾਗਾ। ਪਵਨ ਪਤ ਇਕੱਠਾ।
ਜੇ ਤੂੰ ਦੇਹ ਤਾ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਦੇਹ, ਦੇਹ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਹੈ, ਦੇਹ। ਹਰ ਰਸ, ਹਰ ਰਸ ਨਹੀਂ ਕਹਿਣਾ, ਹਰ ਦਾ ਰਾਰਾ ਪੂਰਾ ਬੋਲਣਾ, ਹਰ ਰਸ। ਤ੍ਰਿਪਤੈ, ਰਾਰੇ ਨੂੰ ਸਿਹਾਰੀ, ਤ੍ਰਿਪਤੈ ਨਹੀਂ, ਤ੍ਰਿਪਤੈ। ਸਾਧ ਸੰਗਤ ਮਹਿ ਹਰ ਰਸ ਪਾਈਐ, ਗੁਰ ਮਿਲਿਆ ਜਮ ਭਉ ਭਾਗਾ। ਮਿਲਿਆ ਲੱਲੇ ਨੂੰ ਸਿਹਾਰੀ, ਮਿਲਿਆ ਨਹੀਂ ਕਹਿਣਾ, ਮਿਲਿਆ ਜਮ ਭਉ, ਜਮ ਦਾ ਮੰਮਾ ਪੂਰਾ ਬੋਲਣਾ, ਜਮ ਭਉ ਨਹੀਂ ਕਹਿਣਾ, ਜਮ ਭਉ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ। ਸੋਰਠ ਮਹੱਲਾ ਪਹਿਲਾ। ਸਰਬ ਜੀਆਂ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਸਰਬ ਬੱਬਾ ਪੜ੍ਹਨਾ, ਸਰਬ ਨਹੀਂ ਕਹਿਣਾ, ਸਰਬ ਜੀਆਂ ਸਿਰ, ਜੀਆ ਨਹੀਂ ਕਹਿਣਾ, ਜੀਆਂ ਭਾਵ ਜੀਵਾਂ ਦੇ। ਲੇਖ ਤੁਰਾਹੂ, ਧੱਦੇ ਦੀ ਔਂਕੜ ਪੜ੍ਹਨੀ ਹੈ, ਤਰਾਹੂ ਨਹੀਂ ਕਹਿਣਾ, ਤੁਰਾਹੂ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ RAM ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ। ਰਹਾਉ। ਜਪਹੁ ਸਰੇਵਹੁ, ਹਾਹੇ ਦੀ ਔਂਕੜ ਅਖੀਰ ਤੇ ਬੋਲਣੀ ਹੈ, ਜਪਹੁ ਸਰੇਵਹੁ ਨਹੀਂ ਕਹਿਣਾ, ਜਪਹੁ ਸਰੇਵਹੁ। ਜੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ। ਬਾਹਰ, ਹਾਹਾ ਪੂਰਾ ਬੋਲਣਾ ਜੀ, ਬਾਹਰ ਨਹੀਂ ਕਹਿਣਾ, ਬਾਹਰ ਦੇਖੋ, ਦੇਖੋ ਨਹੀਂ, ਦੇਖੋ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਈ ਜੀਉ। ਦ੍ਰਿਸ਼ਟ, ਦ੍ਰਿਸ਼ਟ ਨਹੀਂ ਕਹਿਣਾ, ਗੁਰਮੁਖ ਮੰਮੇ ਦੀ ਔਂਕੜ ਪੜ੍ਹਨੀ ਆ, ਗੁਰਮੁਖ ਨਹੀਂ ਕਹਿਣਾ, ਗੁਰਮੁਖ ਦ੍ਰਿਸ਼ਟ। ਘਟ ਘਟ ਪੋਲਾ, ਘਟ ਘਟ ਨਹੀਂ ਕਹਿਣਾ, ਘਟ ਘਟ।
ਚਲ ਤਉ ਠਾਕ ਰਖੋ ਘਰ ਆਪਣੈ, ਗੁਰ ਮਿਲਿਆ ਇਹ ਮਤ ਹੋਈ ਜੀਉ। ਰੱਖੋ ਰਾਰੇ ਅਧਕ ਹਾਹੇ ਦੇ ਔਂਕੜ ਪੂਰੀ ਬੋਲਣੀ ਹੈ, ਰੱਖੋ ਨਹੀਂ ਕਹਿਣਾ, ਰੱਖੋ ਇਹ ਮਤ, ਮੰਮੇ ਤੇ ਅਧਕ ਲਾਉਣੀ ਹੈ ਜੀ। ਦੇਖ ਅਦ੍ਰਿਸ਼ਟ ਰਹਉ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਅਦ੍ਰਿਸ਼ਟ, ਅਦ੍ਰਿਸ਼ਟ ਨਹੀਂ ਕਹਿਣਾ, ਅਦ੍ਰਿਸ਼ਟ ਦੁੱਖ ਬਿਸਰੈ, ਬੱਬੇ ਤੇ ਅਧਕ ਲਾਉਣੀ ਹੈ ਜੀ, ਬਿਸਰੈ ਨਹੀਂ ਕਹਿਣਾ, ਬਿਸਰੈ। ਪੀਵਹੁ ਆਪਿਓ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਪੀਵਹੁ, ਪੀਵੋ ਨਹੀਂ, ਆਪਿਓ ਇਕੱਠਾ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਉ। ਜਨਮ ਮਰਨ ਦੋਏ ਸ਼ਬਦ ਵੱਖ-ਵੱਖ ਬੋਲਣੇ ਹਨ। ਪੁਨਰਪ ਇਕੱਠਾ ਤੇ ਪੋਲਾ ਕਹਿਣਾ, ਪੁਨਰਪ ਨਹੀਂ ਕਹਿਣਾ, ਪੁਨਰਪ। ਤਤ ਨਿਰੰਜਨ ਜੋਤ ਸਬਾਈ, ਸੋਹੰ ਭੇਦ ਨ ਕੋਈ ਜੀਉ। ਤਤ, ਤੱਤੇ ਤੇ ਅਧਕ ਲਾਉਣੀ ਹੈ ਜੀ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਅਪਰੰਪਰ ਇਕੱਠਾ। ਸੋਰਠ ਮਹੱਲਾ ਪਹਿਲਾ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾਂ ਗਾਵੇ ਕਾ ਫਲ ਪਾਵਾ। ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾਤੇ ਸਚ ਮਹਿ ਰਹਿਆ ਸਮਾਈ। ਰਹਾਉ। ਨਿਧ ਪੋਲਾ ਕਹਿਣਾ ਜੀ, ਰਹਿਆ ਸੱਚ ਮਹਿ ਰਹਿਆ, ਮਹਿ ਮੈਂ ਨਹੀਂ ਕਹਿਣਾ, ਮਹਿ ਰਹਿਆ, ਹਾਹੇ ਨੂੰ ਸਿਹਾਰੀ ਵਿਚਕਾਰ ਪੜ੍ਹਨੀ ਆ, ਰਹਿਆ ਨਹੀਂ ਕਹਿਣਾ, ਰਹਿਆ।
ਗੁਰ ਸਾਖੀ ਅੰਤਰ ਜਾਗੀ, ਤਾਂ ਚੰਚਲ ਮਤ ਤਿਆਗੀ। ਮਤ ਤਿਆਗੀ, ਮੰਮੇ ਤੇ ਅਧਕ ਲਾਉਣਾ ਹੈ, ਤੱਤੇ ਨੂੰ ਸਿਹਾਰੀ ਲੱਗੀ ਹੈ, ਤੱਤਾ ਪੂਰਾ ਬੋਲਣਾ, ਮਤ ਤਿਆਗੀ ਨਹੀਂ ਕਹਿਣਾ, ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾਂ ਮਿਟਿਆ ਸਗਲ ਅੰਧਿਆਰਾ। ਅੰਧਿਆਰਾ, ਅੰਧਾਰਾ ਨਹੀਂ ਕਹਿਣਾ, ਅੰਧਿਆਰਾ। ਗੁਰ ਚਰਨੀ ਮਨ ਲਾਗਾ, ਤਾਂ ਜਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ, ਤਾਂ ਸਹਜੈ ਕੈ ਘਰ ਆਇਆ। ਭਣਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਨੀ ਸਾਰੀ। ਭਣਤ ਬਣਾਉਣਾ ਪੂਰਾ ਪੜ੍ਹਨਾ, ਭੰਤ ਨਹੀਂ ਕਹਿਣਾ। ਭਣਤ ਬੂਝੈ ਬੱਬੇ ਤੇ ਅਧਕ ਲਾ ਕੇ ਪੜ੍ਹਨਾ ਹੈ। ਜਗ ਮਹਿ, ਮੈਂ ਨਹੀਂ ਕਹਿਣਾ, ਜਗ ਮਹਿ ਤੋਂ ਭਾਵ ਹੈ ਜਗ ਵਿੱਚ, ਮੈਂ ਨਹੀਂ, ਮਹਿ। ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ।